ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਤੇ ਅੱਜ ਆਪਾਂ ਆਏ ਹਾਂ ਜ਼ਮੀਨ 'ਚ ਤੇ ਤੁਹਾਨੂੰ ਦੱਸਦੇ ਹਾਂ ਕਿ ਇੱਥੇ ਅੱਜ ਆਪਾਂ ਲਾ ਰਹੇ ਹਾਂ ਚੁਕੰਦਰ, ਠੀਕ ਹੈ ਜੀ। ਤੇ ਆਪਾਂ ਆਹ ਦੇਖੋ, ਆਹ ਵੀਰ ਲਾ ਰਿਹਾ ਚੁਕੰਦਰ, ਠੀਕ ਹੈ ਜੀ। ਦੇਖੋ, ਇਹ ਛੋਟੀਆਂ ਛੋਟੀਆਂ ਵੱਟਾਂ ਜਿਹੀਆਂ ਬਣਾਈ ਗਈਆਂ ਨੇ ਤੇ ਇਹਨਾਂ 'ਚ ਆਹ ਚੁਕੰਦਰ ਲਾਈ ਜਾ ਰਹੇ ਨੇ। ਇਹ ਬੀਜ ਹੈ ਜੀ ਚੁਕੰਦਰ ਦਾ, ਠੀਕ ਹੈ ਜੀ। ਤੇ ਇਹ ਬੀਜ ਲਾਇਆ ਜਾ ਰਿਹਾ ਹੈ ਇੱਥੇ। ਕਿੰਨੇ ਕੁ ਦਿਨਾਂ ਤੇ ਤਿਆਰ ਹੋ ਜਾਊਗਾ ਬਾਈ ਇਹ?
ਇਹ 3 ਮਹੀਨੇ।
ਇਹ ਦੇਖੋ ਜੀ, ਇਹ ਬੀਜ 3 ਮਹੀਨਿਆਂ 'ਚ ਤਿਆਰ ਹੋ ਜਾਊਗਾ। ਮਤਲਬ ਕਿ ਇਹ ਜਿਹੜਾ ਬੀਜ ਲੱਗ ਰਿਹਾ, ਇਹ ਚੁਕੰਦਰ ਬਣ ਕੇ, ਪੂਰਾ ਚੁਕੰਦਰ ਬਣ ਕੇ ਇਹ 3 ਮਹੀਨਿਆਂ 'ਚ ਤਿਆਰ ਹੋ ਜਾਊਗਾ ਜੀ ਇਹ।
ਚੁਕੰਦਰ।
ਤੇ ਉਸ ਤੋਂ ਬਾਅਦ ਜੀ ਫਿਰ ਇਹ ਕਿੱਥੇ ਕਿੱਥੇ ਕੰਮ ਲਿਆ ਜਾਂਦਾ ਇਹਦਾ? ਵਿਆਹਾਂ 'ਚ ਕੰਮ ਲਿਆ ਜਾਂਦਾ ਇਹਦਾ, ਠੀਕ ਹੈ ਜੀ। ਸਲਾਦ ਦੇ ਤੌਰ 'ਤੇ ਵਿਆਹਾਂ 'ਚ ਕੰਮ ਲਿਆ ਜਾਂਦਾ। ਤੇ ਜਿਹੜਾ ਆਪਾਂ ਸਿਆਲ 'ਚ ਗਾਜਰ ਦਾ ਜੂਸ ਪੀਂਦੇ ਹਾਂ, ਠੀਕ ਹੈ ਜੀ, ਉਹ ਗਾਜਰ ਦੇ ਜੂਸ 'ਚ ਵੀ ਇਹਨੂੰ ਵਰਤਿਆ ਜਾਂਦਾ, ਠੀਕ ਹੈ। ਤੇ ਜਿਹੜੇ ਇਨਸਾਨ 'ਚ ਖੂਨ ਦੀ ਘਾਟ ਹੁੰਦੀ ਹੈ, ਹੈ ਨਾ, ਜ਼ਿਆਦਾਤਰ ਉੱਥੇ ਵੀ ਵਰਤਿਆ ਜਾਂਦਾ। ਮਤਲਬ ਕਿ ਇਹ ਪੀਣ ਦੇ ਤੇ ਖਾਣ ਦੇ ਸਮਾਨ ਦੇ ਵਿੱਚ ਵਰਤਿਆ ਜਾਂਦਾ ਚੁਕੰਦਰ। ਤੇ ਇਹ ਕਿੰਨੇ ਟਾਈਮ ਤੱਕ ਤਿਆਰ ਹੋਊ?
ਤਿੰਨ।
3 ਮਹੀਨਿਆਂ ਤੱਕ ਇਹ ਤਿਆਰ ਹੋ ਜਾਊਗਾ ਜੀ ਬਣ ਕੇ। ਜਿਹਨੂੰ ਇਹ ਚੀਜ਼ ਨੂੰ ਲੋਕ ਕੱਚਾ ਖਾ ਕੇ ਵੀ ਖੁਸ਼ ਨੇ ਜੀ। ਇਹਨੂੰ ਚੁਕੰਦਰ ਕਿਹਾ ਜਾਂਦਾ। ਹੁਣ ਇਹਦਾ ਸਮਾਂ ਲਾਣ ਦਾ ਆ ਗਿਆ ਤੇ ਆਪਾਂ ਲਾ ਰਹੇ ਹਾਂ ਇੱਥੇ ਜ਼ਮੀਨ 'ਚ। ਦੇਖੋ, ਵੀਰ ਲਾ ਰਿਹਾ ਜ਼ਮੀਨ 'ਚ, ਠੀਕ ਹੈ ਜੀ। ਤੇ ਇਹ 3 ਮਹੀਨਿਆਂ ਤੱਕ ਤਿਆਰ ਹੋ ਜਾਊਗਾ। ਇਹਨੂੰ ਵਿਆਹਾਂ ਵਿੱਚ ਵਰਤਿਆ ਜਾਂਦਾ। ਇਹ ਲਾਲ ਰੰਗ ਦਾ ਹੁੰਦਾ। ਸ਼ਲਗਮ ਦੇਖਿਆ ਤੁਹਾਨੇ? ਸ਼ਲਗਮ, ਸ਼ਲਗਮ ਹੁੰਦਾ ਚਿੱਟਾ, ਵਾਈਟ, ਤੇ ਇਹ ਹੁੰਦਾ ਲਾਲ ਰੰਗ ਦਾ, ਲਾਲ ਰੰਗ ਦਾ ਹੁੰਦਾ, ਜਿਸ ਨੂੰ ਵਿਆਹਾਂ ਵਿੱਚ ਵਰਤਿਆ ਜਾਂਦਾ ਸਲਾਦ ਦੇ ਤੌਰ 'ਤੇ, ਤੇ ਜੂਸ 'ਚ ਵਰਤਿਆ ਜਾਂਦਾ ਜੀ ਇਹ, ਠੀਕ ਹੈ ਜੀ। ਜੂਸ ਆਪਣਾ ਗਾਜਰ ਦੇ ਜੂਸ 'ਚ ਵੀ ਵਰਤਿਆ ਜਾਂਦਾ ਇਹਨੂੰ, ਠੀਕ ਹੈ ਜੀ। ਜਿਨ੍ਹਾਂ 'ਚ ਖੂਨ ਦੀ ਘਾਟ ਹੁੰਦੀ ਹੈ, ਉਹ ਖਾ ਵੀ ਲੈਂਦੇ ਨੇ, ਠੀਕ ਹੈ ਜੀ, ਇੱਦਾਂ ਹੀ, ਤੇ ਉਹਦਾ ਰਸ ਕੱਢ ਕੇ ਵੀ ਪੀ ਲੈਂਦੇ ਨੇ। ਤੇ ਸਵੇਰੇ ਸਵੇਰੇ ਮੈਂ ਸੁਣਿਆ ਕਹਿੰਦੇ ਬਹੁਤ ਚੰਗਾ ਹੁੰਦਾ ਇਹ ਪੀਆ ਹੋਇਆ ਜੀ। ਹਾਂਜੀ, ਤੇ ਅੱਜ ਆਪਾਂ ਉਹ ਦੇਖੋ ਵੀਰ ਲਾ ਰਿਹਾ, ਠੀਕ ਹੈ, ਤੇ ਇਹ 3 ਮਹੀਨੇ ਤੱਕ ਬਣ ਕੇ ਤਿਆਰ ਹੋ ਜਾਊਗਾ। ਤੁਹਾਡਾ ਕੀ ਕਹਿਣਾ ਇਸ ਬਾਰੇ, ਜ਼ਰੂਰ ਦੱਸੋ ਕਮੈਂਟ ਕਰਕੇ। ਤੇ ਇੱਕ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਠੀਕ ਹੈ ਜੀ, ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ। ਤੁਹਾਡਾ ਆਪਣਾ THIND SAB। ਧੰਨਵਾਦ ਜੀ।